ਹੈ, ਸ਼ੇਖ ਹਸੀਨਾ ਨੂੰ ਫਾਂਸੀ ਸਜ਼ਾ ਸੁਣਾਈ ਗਈ ਹੈ। ਬਿਲਕੁਲ ਜੀ, ਬੰਗਲਾਦੇਸ਼ ਦੇ ਵਿੱਚ ਜਿਹੜੀ ਖੁਦ ਅਦਾਲਤ ਸਥਾਪਿਤ ਕੀਤੀ ਸੀ ਸ਼ੇਖ ਹਸੀਨਾ ਨੇ ਉਹਦੇ ਰਾਜ ਭਾਗ ਦੇ ਸਮੇਂ, ਉਸੇ ਅਦਾਲਤ ਦੇ ਵਿੱਚ ਉਸ ਨੂੰ ਫਾਂਸੀ ਸਜ਼ਾ ਸੁਣਾਈ ਗਈ ਹੈ। ਬੰਗਲਾਦੇਸ਼ ਕੋਰਟ ਨੇ ਤਖਤਾ ਪਲਟ ਦੇ ਦੌਰਾਨ ਹੱਤਿਆਵਾਂ ਦਾ ਦੋਸ਼ੀ ਮੰਨਿਆ ਸ਼ੇਖ ਹਸੀਨਾ ਨੂੰ ਤੇ ਹਸੀਨਾ ਨੇ ਕਿਹਾ ਫੈਸਲਾ ਰਾਜਨੀਤੀ ਤੋਂ ਪ੍ਰੇਰਿਤ ਹੈ। ਬਿਲਕੁਲ ਜੀ, ਇਹ ਖਬਰ ਕਾਫੀ ਅਹਿਮ ਮੰਨੀ ਜਾ ਰਹੀ ਹੈ ਰਾਜਨੀਤਿਕ ਪੱਧਰ ਦੇ ਉੱਤੇ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਸੋਮਵਾਰ ਨੂੰ ਦੋ ਵੱਖੋ-ਵੱਖ ਆਰੋਪਾਂ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਹੈ। ਉਹਨਾਂ ਨੂੰ ਢਾਕਾ ਦੀ ਇੰਟਰਨੈਸ਼ਨਲ ਕ੍ਰਾਈਮ ਟ੍ਰਿਬਿਊਨਲ ਨੇ ਹੱਤਿਆ ਲਈ ਉਕਸਾਉਣ ਤੇ ਹੱਤਿਆ ਦਾ ਆਦੇਸ਼ ਦੇਣ ਦਾ ਦੋਸ਼ੀ ਮੰਨਿਆ। ਟ੍ਰਿਬਿਊਨਲ ਨੇ ਉਹਨਾਂ ਨੂੰ ਵੀਹ ਸੌ ਚੌਵੀ ਦੇ ਵਿਦਿਆਰਥੀ ਅੰਦੋਲਨ ਦੇ ਦੌਰਾਨ ਹੋਈਆਂ ਹੱਤਿਆਵਾਂ ਦਾ ਮਾਸਟਰਮਾਈਂਡ ਤੱਕ ਕਿਹਾ। ਟ੍ਰਿਬਿਊਨਲ ਨੇ ਦੂਸਰੇ ਆਰੋਪੀ ਸਾਬਕਾ ਗ੍ਰਹਿ ਮੰਤਰੀ, ਉਸ ਨੂੰ ਵੀ ਬਾਰਾਂ ਲੋਕਾਂ ਦੀ ਹੱਤਿਆ 'ਚ ਦੋਸ਼ੀ ਮੰਨਿਆ ਤੇ ਉਸ ਨੂੰ ਵੀ ਫਾਂਸੀ ਸਜ਼ਾ ਸੁਣਾਈ ਹੈ, ਜਦੋਂ ਕਿ ਤੀਸਰੇ ਆਰੋਪੀ ਸਾਬਕਾ ਆਈਜੀ ਆਈਜੀਪੀ ਅਬਦੁੱਲਾ ਅਲ ਮੁਮਨ ਨੂੰ ਪੰਜ ਸਾਲ ਜੇਲ੍ਹ ਦੀ ਸਜ਼ਾ ਦਿੱਤੀ ਹੈ। ਹੁਣ ਹਸੀਨਾ ਨੇ ਕਹਿੰਦੇ ਜਿਹੜੀ ਕੋਰਟ ਸਥਾਪਨਾ ਕੀਤੀ ਸੀ, ਉਸੇ ਨੇ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਹੈ।